Very good, very good, very good. ਹੋ ਗਿਆ। ਨਾਰਾ ਲਾ ਦੇ ਇੱਕ।
ਨਾਰਾ ਲਾ ਦਿਓ BJP ਦਾ।
Bharatiya Janata party, Bharatiya Janata party.
ਠੀਕ ਹੈ ਜੀ।
ਠੀਕ ਹੈ ਜੀ।
ਮੈਂ ਤੇ ਇਹੀ ਕਹਾਂਗਾ ਵੀ ਭਾਰਤੀ ਜਨਤਾ ਪਾਰਟੀ ਦੇ ਇਹ ਬਹੁਤ ਪੁਰਾਣੇ ਸਿਪਾਹੀ ਨੇ ਔਰ ਬੜੀ ਦੇਰ ਤੋਂ ਅਸ਼ੋਕ ਜੀ, ਇਹਨਾਂ ਦੇ ਹਸਬੈਂਡ, ਪੂਰਾ ਪਰਿਵਾਰ ਉਸ ਇਲਾਕੇ 'ਚ ਬਹੁਤ ਸੇਵਾ ਕਰਦਾ ਪਿਆ ਔਰ ਉੱਥੇ ਜਿਹੜਾ ਭਗਤ ਦਾ ਮੰਦਿਰ ਹੈ, ਕਬੀਰ ਮੰਦਿਰ, ਉਹਦੀ ਵੀ ਇਹ ਬਹੁਤ ਸੇਵਾ ਕਰਦੇ ਪਏ ਔਰ ਉਸ ਇਲਾਕੇ ਦੇ ਵਿੱਚ ਇਹਨਾਂ ਦਾ ਬਹੁਤ ਅੱਛਾ ਪ੍ਰਭਾਵ ਹੈ ਔਰ ਇਹ ਬੜੀ ਵੱਡੇ ਮਾਰਜਨ ਤੋਂ ਭਾਰਤੀ ਜਨਤਾ ਪਾਰਟੀ ਉਸ ਇਲਾਕੇ ਤੋਂ ਇਲੈਕਸ਼ਨ ਜਿੱਤਣ ਵਾਲੀ ਹੈ। ਔਰ ਇਸ ਮੈਂ ਇਸ ਗੱਲ ਦੀ ਪੁਸ਼ਟੀ ਕਰਦਾ ਕਿ ਇਹਨਾਂ ਦੇ ਕੰਮਾਂ ਨੂੰ ਦੇਖ ਕੇ, ਜੋ ਇਹ ਪਬਲਿਕ ਦੇ ਪ੍ਰਤੀ ਜਿੰਨਾ ਇਹਨਾਂ ਨੇ ਕੰਮ ਕੀਤਾ, ਜੋ ਸਮਾਜ 'ਚ ਕੰਮ ਕੀਤਾ, ਉਸ ਨੂੰ ਵੇਖ ਕੇ ਇਹਨਾਂ ਦੇ ਪਰਿਵਾਰ ਨੂੰ ਟਿਕਟ ਦਿੱਤੀ ਗਈ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਪ੍ਰਭੂ ਅੱਗੇ ਆਸ ਕਰਦਾ ਵੀ ਇਹ ਵੱਧ ਕੇ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣ ਔਰ ਇਲਾਕੇ ਦੀ ਸੇਵਾ ਕਰਨ।
ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਅੱਜ ਨ- ਨਾਮ ਦਰਜ ਕਰਨਾ ਹੈ। ਮੈਂ ਪਹਿਲਾਂ ਤਾਂ ਆਪਣੇ ਪੂਰੀ ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਜੇ ਪੀ ਨੱਡਾ ਜੀ ਦਾ, ਅਮਿਤ ਸ਼ਾਹ ਜੀ ਦਾ ਤੇ ਮੇਰੇ ਗੁਰੂ ਜੀ ਦਾ, ਸ਼੍ਰੀ ਤਰੁਣ ਚੁੱਘ ਜੀ ਦਾ ਔਰ ਪੂਰੀ ਸਮੁੱਚੀ ਸਾਡੀ ਲੀਡਰ ਸਾਹਿਬਾਨ ਦਾ, BJP ਪਾਰਟੀ ਦਾ, ਸੀਨੀਅਰ ਨੇਤਾਵਾਂ ਦਾ ਔਰ ਜੋ ਕਿ ਮੇਰੇ ਸਾਥ ਮ- ਮੇਰੇ ਵਾਰਡ ਦੇ ਵਰਕਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਦੀਆਂ ਦੁਆਵਾਂ ਨਾਲ ਕਿ ਮੈਨੂੰ ਅੱਜ ਵਾਰਡ ਨੰਬਰ ਅਠਾਹਠ ਵੱਲੋਂ ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਕਿ ਵਾਰਡ ਨੰਬਰ ਅਠਾਹਠ ਵਿੱਚ ਆਪ ਜੀ ਸਾਰੇ ਭਲੀ ਭਾਂਤੀ ਜਾਣਦੇ ਹੋ ਪ੍ਰੈਸ ਕਿ ਸਾਡੇ ਪੂਰੀ ਵਾਰਡ ਨੰਬਰ ਅਠਾਹਠ ਦਾ ਇੰਨੇ ਖਸਤਾ ਹਾਲਾਤ ਨੇ। ਪੰਜੀ ਸਾਲ ਤੋਂ ਉੱਥੇ ਬੰਦੇ ਕੌਂਸਲਰ, ਜੋ ਵੀ ਸਰਕਾਰਾਂ ਰਹੀਆਂ, ਕੋਈ ਕੰਮ ਨਹੀਂ ਕਰ ਸਕੇ। ਅੱਜ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਝੂਠੇ ਵਾਅਦੇ ਕਰਦੇ ਨੇ, ਮਤਲਬ ਪ੍ਰਸਤ ਲੋਕ ਨੇ। ਮੈਂ ਪੂਰੀ ਵਾਰਡ ਨੰਬਰ ਅਠਾਹਠ ਦੇ ਸਾਰੇ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਦਾਸ ਬੇਨਤੀ ਕਰਦਾ ਵਾ, ਇਹ ਝੂਠਿਆਂ ਦੀ ਸਰਕਾਰ ਦੇ ਪਿੱਛੇ ਨਾ ਲੱਗਣਾ ਇਸ ਵਾਰ। ਐਤਕੀਂ ਪਰ ਲੋਕਾਂ ਨੇ ਮਨ ਵੀ ਬਣਾ ਲਿਆ। ਉਹ ਕਹਿੰਦੇ ਕਿ ਡਾਇਲੋਗ ਆ ਨਾ, ਇਹ ਸਾਨੂੰ ਪੱਚੀ ਸਾਲ ਹੋ ਗਏ ਸੁਣਦੇ, ਇਸ ਵਾਰ ਆਪਾਂ ਇਹਨਾਂ ਨੂੰ ਕਿੱਦਾਂ ਝਾੜੂ ਨੂੰ ਇਸ ਵਾਰ ਦੋ ਹਜ਼ਾਰ ਸਤਾਈ ਚ BJP ਸਰਕਾਰ ਹੈ ਕਿ ਝਾੜੂ ਦੇ ਤੀਲੇ ਖਲੇਰਨੇ, ਇੱਦਾਂ ਹੀ ਕਾਂਗਰਸ ਦਾ ਕਿਹੜਾ ਹੱਥ ਇਹਨੂੰ ਠਾਹ ਰੱਖ ਦੇਣਾ ਵਾ। ਬਹੁਤ ਇਹਨਾਂ ਨੂੰ ਵਜ਼ਾਰਤ ਇਹ ਸਰਕਾਰ 'ਚ ਵੀ ਆਏ ਪਰ ਕੁਛ ਨਹੀਂ ਕਰ ਸਕੇ, ਝੂਠੇ ਵਾਅਦਿਆਂ ਤੇ ਸਿਵਾਏ। ਕਾਂਗਰਸ ਵੀ ਝੂਠੇ ਵਾਅਦੇ ਵਾਲੀ, ਝਾੜੂ ਵਾਲੇ ਵੀ ਝੂਠੇ ਵਾਅਦੇ ਵਾਲੇ। ਹੁਣ ਪਹਿਲਾਂ ਤਾਂ ਆਪਣੇ ਇੱਧਰ BJP ਅੰਮ੍ਰਿਤਸਰ 'ਚ ਪੂਰੀ ਹੁੰਮ ਹਮਾ ਕੇ ਮਿਊਨਸੀਪਲ ਕਾਰਪੋਰੇਸ਼ਨ ਦਾ ਆਪਣਾ ਮੇਅਰ ਬਣਾਉਣ ਜਾ ਰਹੀ ਆ ਔਰ ਤੇ ਜੋ ਕਿ ਦੋ ਹਜ਼ਾਰ ਸਤਾਈ 'ਚ ਵੀ ਭਾਜਪਾ ਸਰਕਾਰ ਆਏਗੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਫੇਰ ਹੀ ਸਾਰੇ ਵਾਰਡ ਨੰਬਰ ਅਠਾਹਠ ਨੂੰ, ਆਪਣੇ ਪੂਰੇ ਵਾਰਡ ਬੰਦੀਆਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਪਿਓਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬੜੇ ਝੂਠੇ ਲਾਰੇ ਲਾਉਣ ਵਾਲੇ ਲੋਕ ਆਣੇ ਨੇ, ਕਿਉਂਕਿ ਉਹਨਾਂ ਦੇ ਬਲਕਿ ਇਹ ਕਹਿੰਦੇ ਬਰਸਾਤ 'ਚ ਡੱਡੂ ਨਿਕਲਦੇ ਆ। ਅੱਜ ਉਹਨਾਂ ਦਾ ਮੌਸਮ ਆ ਗਿਆ, ਬਰਸਾਤ 'ਚ ਡੱਡੂ ਨਿਕਲਣੇ ਆ। ਆਪ ਸਭ ਮੇਰੇ ਸਭ ਮੈਨੂੰ ਜਾਣਦੇ ਹੋ ਕਿ ਵਿਕਾਸ ਨੇ ਵਿਕਾਸ ਨਾ ਵਿਕਾਸ ਆ ਔਰ ਕੰਮ ਵੀ ਵਿਕਾਸ ਦੇ ਕਰਨੇ ਆ ਔਰ ਵਾਰਡ ਨੰਬਰ ਅਠਾਹਠ ਦਾ ਹੀ ਵਿਕਾਸ ਕਰਨਾ ਵਾ। ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ ਸਭ ਨੂੰ, ਇਸ ਵਾਰ ਵੋਟਾਂ ਪਾ ਕੇ ਔਰ ਕਿਹੜੇ ਝੂਠੇ ਮਤਲਬ ਪ੍ਰਸਤ ਲੋਕ ਨੇ ਉਹਨਾਂ ਨੂੰ ਦਿਖਾ ਦਿਓ ਕਿ ਤੇਰੇ ਜ਼ਮੀਰ ਨਹੀਂ ਜਾਗਦੇ, ਸਾਡੇ ਵੀ ਜ਼ਮੀਰ ਜਾਗਦੇ ਆ। ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਵਾਰਡ ਨੰਬਰ ਅਠਾਹਠ ਨੂੰ ਆਪਣੇ ਪੁੱਤਰ ਨੂੰ, ਵਿਕਾਸ ਨੂੰ ਮੌਕਾ ਦਿਓ, ਸੇਵਾਦਾਰ ਨੂੰ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਇੱਕ ਇੱਕ
ਭਾਜੀ, ਹਾਂਜੀ,
ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ, ਤੇ ਕੀ ਕਿਸ ਤਰ੍ਹਾਂ ਵੇਖਦੇ ਇਸ ਨੂੰ?
ਪਰ ਤਾਲ ਘੱਟ ਪਤਾ ਲੱਗੀ ਆ। ਇੱਕ ਵਾਰੀ ਵਾਰਡ 'ਚ ਘੁੰਮੋ, ਸੀਵਰੇਜ ਨਹੀਂ, ਸੀਵਰੇਜ, ਪਾਣੀ, ਮੈਂ ਜੋ ਮੈਂ ਕਹਿੰਦਾ ਜੋ ਵੀ ਵਾਰਡ 'ਚ ਹੋਣ ਵਾਲੇ ਕੰਮ ਸਾਰੇ ਖਸਤਾ। ਵਿਚਾਰੇ ਲੋਕ ਰੋਂਦੇ ਨੇ ਵਿਚਾਰੇ ਨੂੰ। ਮੈਂ ਆ ਰਿਹਾ ਸੀ, ਲੋਕਾਂ ਨੂੰ ਧਮਕੀਆਂ ਲੱਗਦੀਆਂ ਨੇ, ਸਭ ਕੁਝ ਲੱਗਦੀਆਂ ਨੇ, ਪਰ ਲੋਕਾਂ ਨੇ ਮਨ ਬਣਾ ਲਿਆ, ਇਸ ਵਾਰ ਉਹਨਾਂ ਦਾ ਵਿਕਾਸ ਹੀ ਵਿਕਾਸ ਕਰੂਗਾ ਵਾਰਡ ਨੰਬਰ ਅਠਾਹਠ ਦਾ।
ਇੱਕ ਜਿਹੜਾ ਪਾਣੀ ਹੈ, ਪਾਣੀ ਜੀਵਨ ਹੈਗਾ ਵਾ, ਤੇ ਪਰ ਪਾਣੀ ਲੋਕਾਂ ਨੂੰ ਗੰਦਾ ਪੀਤਾ ਮਿਲਦਾ ਪਿਆ ਹੈ, ਤੇ ਇਸ ਬਾਰੇ?
ਇਹ ਤੇ ਹੁਣ ਮੈਂ ਅੱਗੇ ਵੀ ਕਹਿ ਚੁੱਕਾ ਵਾਂ, ਜਿਹੜੀ ਸਰਕਾਰ ਆਈ ਆ ਝਾੜੂ ਦੀ ਸਰਕਾਰ, ਉਹ ਖਿੱਲਰ ਗਈ ਆ, ਉਹ ਤੀਲੋ ਤੀਲ ਹੋ ਗਈ ਆ, ਉਹਨਾਂ ਕੋਲ ਕੁਝ ਨਹੀਂ ਹੋਣਾ। ਉਹ ਦੋ ਹਜ਼ਾਰ ਸਤਾਈ 'ਚ ਪੂਰੇ ਅੰਮ੍ਰਿਤਸਰ ਕੀ ਪੂਰੇ ਪੰਜਾਬ ਦੀ ਨੁਹਾਰ ਬਦਲਾਂਗੇ, ਉਹ ਮਹਾਮਾ ਕੇ ਆਵਾਂਗੇ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਮੈਂ ਅਸ਼ੋਕ ਭਗਤ ਅੱਜ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਮੇਰੀ ਵਾਈਫ ਮੀਨਾਕਸ਼ੀ ਭਗਤ ਨੂੰ ਵਾਰਡ ਨੰਬਰ ਉਣਾਸਠ ਤੋਂ BJP ਪਾਰਟੀ ਦਾ ਉਮੀਦਵਾਰ ਬਣਾਇਆ ਹੈ ਤੇ ਅੱਜ ਮੈਂ ਨੋਮੀਨੇਸ਼ਨ ਕਰਨ ਆਇਆ ਸੀ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ ਵਾਂ ਤੇ ਨਾਲ ਹੀ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਕਿ ਇਸ ਵਾਰਡ ਵਿੱਚੋਂ ਭਾਰੀ ਬਹੁਮਤ ਦੇ ਨਾਲ ਪਾਰਟੀ ਨੂੰ ਜਿਤਾਵਾਂਗੇ ਤੇ ਪਾਰਟੀ ਦਾ ਨਾਮ ਰੋਸ਼ਨ ਕਰਾਂਗੇ।
ਇੱਕ ਜਿਹੜਾ ਇਲਾਕੇ ਵਿੱਚ ਜਿਹੜਾ ਵਾ ਪ੍ਰੋਬਲਮ ਜਿਹੜੀ ਇੱਕ ਮੇਨ ਸੀਵਰੇਜ ਦੀ ਤੇ ਇੱਕ ਪੀਣ ਵਾਲੇ ਪਾਣੀ ਦੀ ਹੈਗੀ ਆ, ਅ, ਉਸ ਨੂੰ ਕਿਸ ਤਰ੍ਹਾਂ ਅ, ਦੇਖਦੇ?
ਇਸ ਵਾਰ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ ਮੇਅਰ ਬਣੇਗਾ ਤੇ ਜਿੰਨੇ ਵੀ ਕੰਮ ਹੋਣਗੇ ਪੂਰੇ ਸ਼ਹਿਰ ਦੇ, ਤੇ ਮੈਨੂੰ ਮੇਰੇ ਹਲਕਾ ਇੰਚਾਰਜ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਬੱਤਰਾ ਜੀ, ਇਹਨਾਂ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਜਿੰਨੇ ਵੀ ਕੰਮ ਹੋਣਗੇ ਵਾਰਡ ਨੰਬਰ ਉਣਾਸਠ 'ਚ ਪਹਿਲ ਦੇ ਆਧਾਰ ਤੇ ਹੋਣਗੇ।
ਤੇ ਅ, ਕੀ
ਮੈਂ ਵਾਰਡ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਹੁਣ ਜਿਹੜਾ ਸਰਕਾਰ ਜਿਹੜੀ ਹੈ ਸੈਂਟਰ ਵਿੱਚ ਵੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਹੈ ਤੇ ਹੁਣ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਬਣਾਓ ਤੇ ਤਾਂ ਕਿ ਮੇਅਰ ਬਣੇ ਤੇ ਮੇਅਰ ਬਣਨ ਦੇ ਨਾਲ ਜਿਹੜੇ ਇਲਾਕਾ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਣਗੇ।
ਧੰਨਵਾਦ।
ਮੈਂ ਮੀਨਾਕਸ਼ੀ ਭਗਤ, ਵਾਰਡ ਨੰਬਰ ਉਣੱਤਰ ਦੀ ਕੈਂਡੀਡੇਟ, BJP ਦੀ ਕੈਂਡੀਡੇਟ।
ਹੂੰ ਕੀ ਕਹਿਣਾ
ਦੇ ਕੰਮਾਂ ਦਾ ਸੁਧਾਰ ਕੀਤਾ ਜਾਏਗਾ।
ਕੀ ਕਹਿਣਾ ਚਾਹੁੰਦੇ ਵਾਰਡ ਵਾਸੀਆਂ ਨੂੰ ਕਿ ਅ, ਵੋਟਾਂ?
ਤੋਂ ਵੱਧ ਵੋਟਾਂ ਪਾ ਕੇ ਪਾਰਟੀ ਨੂੰ ਜਿਤਾਇਆ ਜਾਏ।
ਠੀਕ ਠੀਕ।
District Amritsar B J P president S C Morcha. ਅੱਜ ਮੈਨੂੰ ਅ, ਬਹੁਤ ਖੁਸ਼ੀ ਹੋ ਰਹੀ ਆ ਔਰ ਮੈਂ ਧੰਨਵਾਦ ਕਰਦਾ ਹਾਂ ਸਾਰੀ ਜ਼ਿਲ੍ਹਾ ਟੀਮ BJP ਪਾਰਟੀ ਦਾ। ਔਰ ਮੈਨੂੰ ਅੱਜ ਤਿਰਵੰਜਾ ਨੰਬਰ ਵਾਰਡ ਚੋਂ ਅ, ਟਿਕਟ ਮਿਲੀ ਆ। ਮੇਰੀ ਧਰਮ ਪਤਨੀ ਸੁਨੀਤਾ ਕੁਮਾਰੀ ਜੀ ਉੱਥੋਂ, ਇਹਨਾਂ ਦੇ ਨਾਂ ਤੇ ਰਿਜ਼ਰਵ ਟਿਕਟ ਆ ਔਰ ਲੇਡੀਜ਼ ਵਾਰਡ ਆ, ਇਹਨਾਂ ਦੇ ਨਾਂ ਤੇ ਲ- ਆਪਾਂ ਇਲੈਕਸ਼ਨ ਲੜ ਰਹੇ ਹਾਂ ਔਰ ਅਸੀਂ ਸਾਰੀ ਮਿਹਨਤ ਕਰਕੇ ਟਿਕਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕੀ ਮੈਸੇਜ ਦੇਣਾ ਚਾਹੁੰਦੇ ਜੀ ਵਾਰਡ ਵਾਸੀਆਂ ਨੂੰ?
ਵਾਰਡ ਵਾਸੀ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਉਹ ਵਾਰਡ ਦੇ ਵਿੱਚ ਆਲਰੇਡੀ ਜਿਹੜਾ ਕਾਉਂਸਲਰ ਸੀ, ਜਿਹੜਾ ਇਸ ਇਸ ਟਾਈਮ ਉਹਦੀ ਅ, ਇੱਕ ਟਾਈਮ ਖਤਮ ਹੋ ਚੁੱਕਾ ਆ ਔਰ ਉਹਨੇ ਕਾਉਂਸਲਰ ਨੇ ਵਾਰਡ 'ਚ ਖੂਬ ਨਸ਼ਾ ਵਿਕਵਾਇਆ, ਖੂਬ ਬਦਮਾਸ਼ੀ ਕਰਵਾਈ। ਔਰ ਮੈਂ ਵਾਰਡ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੁਹਾਨੂੰ ਸਾਫ ਸੁਥਰਾ ਪਾਣੀ ਮਿਲੇਗਾ, ਸਾਫ ਸਫਾਈ ਮਿਲੇਗੀ ਔਰ ਨਸ਼ਾ ਮੁਕ- ਮੁਕਤ ਵਾਰਡ ਮਿਲੇਗੀ। ਔਰ ਬਿਲਕੁਲ ਮੈਂ ਇੱਥੇ ਕੋਈ ਗੈਂਗਸਟਰਬਾਜ਼ੀ, ਬਦਮਾਸ਼ੀ ਨਹੀਂ ਹੋਣ ਦੇਵਾਂਗਾ। ਬਹੁਤ ਵਧੀਆ ਤਰੀਕੇ ਨਾਲ ਵਹਾਂ ਉੱਥੇ ਮਾਹੌਲ ਰਹੇਗਾ, ਬਿਲਕੁਲ ਰਾਮ ਰਾਜ ਵਰਗਾ ਮਾਹੌਲ ਰਹੇਗਾ।
ਧੰਨਵਾਦ।
ਧੰਨਵਾਦ, ਧੰਨ-
ਕੀ ਕਹਿਣਾ?
ਮੈਂ ਅਮਰਜੀਤ ਸਿੰਘ, BJP ਤੋਂ ਕੈਂਡੀਡੇਟ ਹਾਂ, ਵਾਰਡ ਨੰਬਰ ਬੱਤੀ ਹਲਕਾ ਈਸਟ ਦੇ ਵਿੱਚੋਂ। ਜਿਹੜੀ ਪੁਰਾਣੀ ਤਰਤਾਲੀ ਸੀਗੀ, ਉਹ ਅੱਜ ਦੀ ਡੇਟ ਦੇ ਵਿੱਚ ਬੱਤੀ ਨੰਬਰ ਦੇ ਵਿੱਚ ਇਹਨਾਂ ਨੇ ਕਨਵਰਟ ਕੀਤੀ ਹੈ, ਜਿਹੜੀ ਜੈਂਟਸ ਵਾਰਡ ਹੈ, ਜਨਰਲ ਵਾਰਡ ਹੈ। ਤੇ ਉਹਦੇ ਵਿੱਚੋਂ ਮੈਂ ਅੱਜ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਜਿਹਦਾ ਜਿਹਦੇ ਮੈਂ ਅੱਜ ਫਾਰਮ ਸਬਮਿਟ ਕਰਕੇ ਤੇ ਬਾਹਰ ਹੀ ਅਜੇ ਆਇਆ। ਤੇ ਸੋ ਜੋ ਸੇਵਾ ਮੈਨੂੰ ਪਾਰਟੀ ਨੇ ਲਾਈ ਹੈ, ਉਹ ਮੈਂ ਤਨਦੇਹੀ ਨਾਲ ਨਿਭਾਊਂਗਾ ਤੇ ਪਾਰਟੀ ਦੀ ਜਿਹੜੀ ਜਿੱਤ ਆ, ਉਹ ਉਹਦੀ ਝੋਲੀ ਦੇ ਵਿੱਚ ਪਾਊਂਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਅ, ਇਲਾਕਾ ਵਾਸੀਆਂ ਨੂੰ?
ਵਾਰਡ ਵਾਸੀਆਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਭਾਜੀ?
ਭਾਜੀ, ਜਿਹੜੇ ਕੰਮ ਪਿਛਲੀਆਂ ਸਰਕਾਰਾਂ ਦੇ ਦੁਆਰਾ ਜਾਂ ਕੌਂਸਲਰਾਂ ਦੇ ਦੁਆਰਾ ਨਹੀਂ ਕੀਤੇ ਗਏ, ਉਹ ਮੈਂ ਪੂਰੇ ਕਰੂੰਗਾ ਤੇ ਆਪਣੀ ਵਾਰਡ ਦੇ ਵਿੱਚ ਪੂਰਾ ਸੇਵਾ ਕਰੂੰਗਾ, ਵਾਰਡ ਦੀ ਸੇਵਾ ਕਰੂੰਗਾ, ਤਨਦੇਹੀ ਦੇ ਨਾਲ ਸੇਵਾ ਕਰੂੰਗਾ।
ਇੱਕ ਯੂਥ ਜਿਹੜਾ ਨਸ਼ੇ ਵੱਲ ਬੜਾ ਚਲਾ ਗਿਆ, ਇਹਨੂੰ ਕ੍ਰਾਈਮ ਵੀ ਇੱਕ ਬਹੁਤ ਵੱਧ ਗਿਆ, ਲੋਕੀ ਘਰੋਂ ਬਾਹਰ ਜਾਣ ਤੋਂ ਡਰਦੇ ਆ, ਕੀ ਕਹਿਣਾ?
ਭਾਜੀ, ਇਹ ਤੇ ਸਾਰੇ ਪੂਰੇ ਪੰਜਾਬ ਦਾ ਹੀ ਬੁਰੀ ਹਾਲਤ ਹੋਈ ਹੈ ਨਸ਼ੇ ਦੇ ਕਾਰਨ। ਅੰਮ੍ਰਿਤਸਰ ਦਾ ਤੇ ਚਲੋ ਥੋੜ੍ਹਾ ਜਿਹਾ ਅਜੇ ਬਚਾਅ ਹੀ ਲੱਗਦਾ, ਸਾਡੀ ਵਾਰਡ ਦਾ ਤੇ ਬਚਾਅ ਲੱਗਦਾ, ਲੇਕਿਨ ਚਲੋ ਪਰਮਾਤਮਾ ਕਿਰਪਾ ਕਰੇ, ਜਿਹੜੇ ਨਸ਼ੇ ਦੇ ਵਿੱਚ ਵੀਰ ਡੁੱਬੇ ਆ ਜਾਂ ਭੈਣਾਂ ਡੁੱਬੀਆਂ ਨੇ, ਉਹ ਨਸ਼ੇ ਦੇ ਵਿੱਚੋਂ ਬਾਹਰ ਆਉਣ ਤੇ ਆਪਾਂ ਉਹਨਾਂ ਦੀ ਅਰਦਾਸ ਕਰਾਂਗੇ ਵੀ ਉਹਨੂੰ ਪਰਮਾਤਮਾ ਸਨਬੁੱਧੀ ਬਖਸ਼ੇ।
ਧੰਨਵਾਦ।
Thank you ਜੀ।
ਇੱਕ ਮਿੰਟ, ਟਿਕਟ ਦਿੱਤੀ ਗਈ ਹੈ।
ਭਾਜੀ, ਮੈਂ ਪਹਿਲਾਂ ਵੀ ਜਿਸ ਤਰ੍ਹਾਂ ਤੁਹਾਨੂੰ ਬੇਨਤੀ ਕੀਤੀ ਹੈ, ਆਪਣੇ ਵਾਰਡ ਵਾਸੀਆਂ ਤੋਂ ਦੀ ਸੇਵਾ ਕਰਕੇ ਇਹ ਟਿਕਟ ਜਿਹੜੀ ਆ ਮੈਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ।
ਧੰਨਵਾਦ।
ਧੰਨਵਾਦ।